ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ Nifty fifty ਦੇ ਸ਼ੁੱਕਰਵਾਰ ਦੇ Analysis ਬਾਰੇ, ਕਿਵੇਂ ਪਰਫਾਰਮੈਂਸ ਕਰ ਸਕਦੀ ਹੈ ਸ਼ੁੱਕਰਵਾਰ ਨੂੰ ਤੇ ਕੀ ਰਹੂਗਾ ਆਪਣਾ ਵਿਊ, ਕੀ ਲੈਵਲ ਰਹਿ ਸਕਦੇ ਆ, ਸਾਰਾ ਕੁਝ ਜਾਣਾਂਗੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਗੱਲ ਕਰੀਏ ਅੱਜ ਦੀ, ਤੇ ਅੱਜ ਆਪਣੇ ਲਈ ਬਹੁਤ ਹੀ ਸ਼ਾਨਦਾਰ ਦਿਨ ਰਿਹਾ। ਕੱਲ੍ਹ ਦੀ ਵੀਡੀਓ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਕਿ ਜੇ ਗੈਪ ਡਾਊਨ ਹੁੰਦੀ ਹੈ ਤੇ ਓਪਨਿੰਗ ਸਾਰ ਬਾਇੰਗ ਦਾ ਸੈਟਅਪ ਬਣੇਗਾ, ਵੱਡੇ ਐਸਐਲ ਵਾਲੀ ਟ੍ਰੇਡ ਜਾਂ ਫਿਰ ਨਾਰਮਲ ਵੀ ਤੁਸੀਂ ਕਰਨੀ ਆ, ਸਟਾਪ ਲਾਸ ਕਰਕੇ ਟਰਾਈ ਕਰ ਸਕਦੇ ਜੋ। ਉਸ ਤੋਂ ਬਾਅਦ ਅਪ ਸਾਈਡ ਨੂੰ ਆਪਾਂ ਨੂੰ ਬਹੁਤ ਸ਼ਾਨਦਾਰ ਮੂਵ ਵੇਖਣ ਨੂੰ ਮਿਲਿਆ। ਅੱਜ ਮੈਂ ਇੱਕ ਡੇਢ ਘੰਟਾ ਲਾਈਵ ਵੀ ਕੀਤਾ ਸੀ, ਉਹਦੇ ਵਿੱਚ ਵੀ ਆਪਾਂ ਇੱਕ ਸਕੈਲਪਿੰਗ ਕੀਤੀ ਸੀ ਅਪ ਸਾਈਡ ਦੀ ਤੇ ਇੱਕ ਆਪਾਂ ਸਕੈਲਪਿੰਗ ਕੀਤੀ ਸੀ ਡਾਊਨ ਸਾਈਡ ਦੀ, ਜਿਹਦੇ ਵਿੱਚ ਆਪਣਾ ਐਸਐਲ ਵੀ ਗਿਆ ਸੀ। ਓਵਰਆਲ ਕਿਉਂਕਿ ਉਹ ਆਪਣਾ ਵਿਊ ਪਹਿਲਾਂ ਮਾਰਨਿੰਗ ਦੇ ਵਿੱਚ ਅਪ ਸਾਈਡ ਦਾ ਹੀ ਸੀ, ਜਿਵੇਂ ਕੱਲ੍ਹ ਤੁਹਾਨੂੰ ਦੱਸਿਆ ਸੀ, ਤੇ ਦੋ ਕੰਡੀਸ਼ਨਾਂ ਦੱਸੀਆਂ ਸੀ ਕੱਲ੍ਹ ਤੁਹਾਨੂੰ ਕਿ ਮਾਰਕੀਟ ਜਾਂ ਤਾਂ ਨੌ ਸੌ ਪੰਤਾਲੀ 'ਤੇ ਜਾ ਕੇ ਡਿੱਗੇਗੀ, ਠੀਕ ਹੈ। ਦੂਜੀ ਕੰਡੀਸ਼ਨ ਕੀ ਹੈ ਕਿ ਸੈਂਸੈਕਸ ਦੀ ਐਕਸਪਾਇਰੀ ਹੋਣ ਕਰਕੇ ਅੱਠ ਸੌ ਤੇਰਾਂ ਤੇ ਛੇ ਸੌ ਤੇਈ ਇਹਨਾਂ ਲੈਵਲਾਂ ਦੇ ਵਿੱਚ ਹੀ ਕਲੋਜ਼ਿੰਗ ਕਰ ਦੇਵੇਗੀ ਸਾਈਡਵੇਜ਼ ਹੋ ਕੇ। ਫਿਰ ਵੀ ਮੂਵਮੈਂਟ ਵਧੀਆ ਸੀ, ਸਾਈਡਵੇਜ਼ ਦੇ ਵਿੱਚ ਵੀ ਆਪਾਂ ਨੂੰ ਵੇਖਣ ਨੂੰ ਮਿਲਿਆ, ਪਰ ਆਪਾਂ ਉਹੀ ਇੱਕ ਰੈਜ਼ਿਸਟੈਂਸ ਦੇ ਕੋਲ ਜਾ ਕੇ ਆਪਾਂ ਸੈੱਲ ਕਰਨ ਦੀ ਕੋਸ਼ਿਸ਼ ਕੀਤੀ ਤੇ ਸਪੋਰਟ ਤੋਂ ਆਪਾਂ ਬਾਏ ਕਰਨ ਦੀ ਕੋਸ਼ਿਸ਼ ਕੀਤੀ, ਜਿਹਦੇ ਨਾਲ ਆਪਾਂ ਨੂੰ ਵਧੀਆ ਰਿਜ਼ਲਟ ਵੇਖਣ ਨੂੰ ਮਿਲ ਗਏ। ਹੁਣ ਗੱਲ ਕਰਾਂਗੇ ਸ਼ੁੱਕਰਵਾਰ ਦੀ, ਤੇ ਕਲੋਜ਼ਿੰਗ ਅੱਜ ਦੀ ਕੱਲ੍ਹ ਨਾਲੋਂ ਥੱਲੇ ਹੋਈ ਆ, ਠੀਕ ਹੈ, ਪਰ ਅਜੇ ਵੀ ਕਿਤੇ ਨਾ ਕਿਤੇ ਜਿਹੜੇ ਬੁਲਸ ਨੇ ਆਪਣਾ ਲੈਵਲ ਹੋਲਡ ਕੀਤਾ ਹੈ। ਕੱਲ੍ਹ ਦਾ ਲੋ ਅੱਜ ਬ੍ਰੇਕ ਨਹੀਂ ਹੋਇਆ, ਉੱਥੋਂ ਸ਼ਾਨਦਾਰ ਤੁਹਾਨੂੰ ਰਿਕਵਰੀ ਫੇਰ ਲਾਸਟ 'ਤੇ ਦੇਖਣ ਨੂੰ ਮਿਲੀ ਆ। ਬੁਲਸ ਦਾ ਟਾਰਗੇਟ ਅਜੇ ਵੀ ਇੰਟੈਕਟ ਆ, ਛੇ ਪੱਚੀ ਨੌ ਸੌ ਪੰਤਾਲੀ। ਸ਼ੁੱਕਰਵਾਰ ਨੂੰ ਵੀਕਲੀ ਕੈਂਡਲ ਵੀ ਕਲੋਜ਼ ਹੋਵੇਗਾ, ਇਹ ਚੀਜ਼ ਦਾ ਤੁਸੀਂ ਧਿਆਨ ਦੇਣਾ ਆ। ਕੱਲ੍ਹ ਨੂੰ ਹੌਲੀਡੇ ਆ ਤੇ ਮਾਰਕੀਟ ਦੇ ਵਿੱਚ ਹੋ ਸਕਦਾ ਹੈ ਕਿ ਫਸਟ ਹਾਫ ਦੇ ਵਿੱਚ ਆਪਾਂ ਨੂੰ, ਜਿਵੇਂ ਕਿ ਮੈਂ ਕੱਲ੍ਹ ਪ੍ਰੈਡਿਕਟ ਕੀਤਾ ਸੀ, ਉਹੋ ਜਿਹਾ ਵੋਲੈਟਿਲਿਟੀ ਫਿਰ ਦੇਖਣ ਨੂੰ ਮਿਲ ਜਾਵੇ, ਮਤਲਬ ਕਿ ਮਾਰਕੀਟ ਜਿਹੜਾ ਬੁਲਸ ਦਾ ਟਾਰਗੇਟ ਪੂਰਾ ਕਰਨ ਤੋਂ ਬਾਅਦ ਥੱਲੇ ਡਿੱਗ ਸਕਦੀ ਹੈ, ਕਿਉਂਕਿ ਓਵਰਆਲ ਆਪਣਾ ਵਿਊ ਅਜੇ ਵੀ ਡਾਊਨ ਸਾਈਡ ਦਾ, ਠੀਕ ਹੈ। ਇਹ ਅਪ ਸਾਈਡ ਦਾ ਵਿਊ ਆਪਣਾ ਓਨਾ ਚਿਰ ਰਹੇਗਾ ਜਿੰਨਾ ਚਿਰ ਮਾਰਕੀਟ ਇਸ ਤੋਂ ਉੱਤੇ ਕਲੋਜ਼ ਹੋ ਰਹੀ ਹੈ, ਓਨਾ ਚਿਰ ਆਪਣਾ ਇਹ ਜਿਹੜਾ ਟਾਰਗੇਟ ਆ ਕਿਤੇ ਨਾ ਕਿਤੇ ਇੰਟੈਕਟ ਰਹੇਗਾ ਬੁਲਸ ਦਾ, ਠੀਕ ਹੈ। ਇੱਥੋਂ ਫਿਰ ਆਪਾਂ ਨੂੰ ਡਾਊਨ ਦੇਖਣ ਨੂੰ ਮਿਲ ਸਕਦਾ ਹੈ, ਠੀਕ ਹੈ। ਛੇ ਸੌ ਤੇਈ ਤੋਂ ਉੱਤੇ ਹੀ ਅੱਜ ਵੀ ਕਲੋਜ਼ ਹੋਇਆ ਹੈ, ਤੇ ਜੋ ਕਿ ਆਪਣਾ ਇਹ ਲੈਵਲ ਆ, ਇਹ ਤੁਸੀਂ ਯਾਦ ਰੱਖਣਾ ਆ। ਅੱਠ ਸੌ ਤੇਰਾਂ ਵਾਲਾ ਲੈਵਲ ਵੀ ਅਜੇ ਆਪਣੇ ਲਈ ਬਹੁਤ ਇੰਪੋਰਟੈਂਟ ਆ। ਇਸ ਤੋਂ ਵੀ ਉੱਤੇ ਕਲੋਜ਼ ਨਹੀਂ ਕਰ ਪਾ ਰਿਹਾ ਪਰ ਪਾ ਰਹੀ ਮਾਰਕੀਟ, ਤੇ ਛੇ ਸੌ ਤੇਈ ਤੋਂ ਥੱਲੇ ਕਲੋਜ਼ ਨਹੀਂ ਕਰ ਪਾ ਰਹੀ, ਠੀਕ ਹੈ। ਇਹਦੇ ਵਿੱਚ ਹੀ ਕਲੋਜ਼ਿੰਗ ਹੋਈ ਆ, ਤੇ ਸ਼ੁੱਕਰਵਾਰ ਨੂੰ ਜਾਂ ਤਾਂ ਆਪਾਂ ਨੂੰ ਕੀ ਆ ਇਸ ਤਰ੍ਹਾਂ ਦਾ ਮੂਵ ਦੇਖਣ ਨੂੰ ਮਿਲ ਸਕਦਾ, ਠੀਕ ਹੈ। ਇਸ ਸਾਈਡ ਨੂੰ ਇੱਥੇ ਜਾ ਕੇ ਮਾਰਕੀਟ ਫਿਰ ਡਾਊਨ ਆ ਸਕਦੀ ਆ। ਦੂਜਾ ਕੀ ਹੋ ਸਕਦਾ ਕਿ ਮਾਰਕੀਟ ਨੇ ਜੇ ਉੱਤੇ ਜਾਣਾ ਹੀ ਨਾ ਹੋਵੇ ਤਾਂ ਆਪਾਂ ਫਿਰ ਉਸ ਕੇਸ ਦੇ ਵਿੱਚ ਇਹਨਾਂ ਲੋ ਦੇ ਬ੍ਰੇਕ ਡਾਊਨ 'ਤੇ ਡਾਊਨ ਸਾਈਡ ਪਲਾਨ ਕਰ ਸਕਦੇ ਹਾਂ, ਜੇ ਬ੍ਰੇਕ ਡਾਊਨ ਹੁੰਦਾ ਹੈ ਤਾਂ। ਹੁਣ ਦੇਖੋ ਕਿ ਇੱਥੇ ਆਪਾਂ ਜੋ ਆਪਣਾ ਲਾਸਟ ਇਹ ਲਾਸਟ ਵੀਕਲੀ ਲੋ ਆ, ਠੀਕ ਹੈ। ਉਸ ਤੋਂ ਇਲਾਵਾ ਜਿਹੜਾ ਇੱਥੇ ਇੱਕ ਲੈਵਲ, ਚਲੋ ਅਜੇ ਉਹ ਆਪਣੇ ਇੰਟਰਾਡੇ ਦੇ ਵਿੱਚ ਕੰਮ ਨਹੀਂ ਆਵੇਗਾ ਆ ਜਿਹੜਾ, ਠੀਕ ਹੈ। ਇਸ ਤੋਂ ਥੱਲੇ ਪਿਛਲਾ ਵੀਕਲੀ ਕਲੋਜ਼ਿੰਗ ਹੋਈ ਸੀ, ਠੀਕ ਹੈ, ਤਾਂ ਪੱਚੀ ਹਜ਼ਾਰ ਛੇ ਸੌ ਤਰਾਨਵੇਂ ਦਾ ਲੈਵਲ ਸੀ, ਇਸ ਤੋਂ ਥੱਲੇ ਪਿਛਲੀ ਵੀਕਲੀ ਕਲੋਜ਼ਿੰਗ ਹੋਈ ਸੀ। ਤੇ ਜੋ ਵੀ ਸੈਲਰ ਆ ਉਹ ਕੋਸ਼ਿਸ਼ ਕਰਨਗੇ ਕਿ ਦੁਬਾਰਾ ਇਹਦੇ ਥੱਲੇ ਕਲੋਜ਼ਿੰਗ ਹੋਵੇ, ਠੀਕ ਹੈ। ਇਸ ਕਰਕੇ ਸ਼ੁੱਕਰਵਾਰ ਨੂੰ ਕਦੇ ਵੀ ਆਪਾਂ ਡਾਇਰੈਕਸ਼ਨਲ ਪਲਾਨ ਨਹੀਂ ਕਰਾਂਗੇ। ਜੋ ਵੀ ਸਕੈਲਪਿੰਗ ਵਗੈਰਾ ਟ੍ਰੇਡ ਜਾਂ ਕੋਈ ਵੀ ਟ੍ਰੇਡ ਬਣੇਗੀ ਤਾਂ ਲਿਮਟਿਡ ਟਾਰਗੇਟ ਰੱਖ ਕੇ ਉਸ ਤੋਂ ਬਾਅਦ ਆ ਪਲਾਨ ਕਰਾਂਗੇ, ਕਿਉਂਕਿ ਬੀਅਰਸ ਕੋਸ਼ਿਸ਼ ਕਰਨਗੇ ਕਿ ਇਸ ਤੋਂ ਥੱਲੇ ਹੀ ਅੱਗੇ ਵੀ ਕਲੋਜ਼ ਹੋਵੇ, ਬੁਲਸ ਕਰਨ ਚਾਹੁਣਗੇ ਕਿ ਉੱਤੇ ਕਲੋਜ਼ ਹੋਵੇ, ਤਾਂ ਜੋ ਕੀ ਆ ਕਿ ਇਹ ਫੇਲਡ ਬ੍ਰੇਕ ਡਾਊਨ ਹੋ ਜਾਵੇ ਇਸ ਸਵਿੰਗ ਲੋ ਦਾ, ਜੋ ਕਿ ਵੀਕਲੀ ਤੇ ਵੀ ਸਵਿੰਗ ਲੋ ਆ, ਠੀਕ ਹੈ। ਤੇ ਇਹ ਹੁਣ ਫਾਈਟ ਅਜੇ ਵੀ ਚੱਲਦੀ ਰਹੇਗੀ, ਜਿਸ ਤਰ੍ਹਾਂ ਕਿ ਅੱਜ ਆਪਾਂ ਨੂੰ ਵੇਖਣ ਨੂੰ ਮਿਲੀ। ਕੱਲ੍ਹ ਮੈਂ ਥੰਬਨੇਲ ਤੇ ਵੀ ਲਿਖਿਆ ਸੀ ਕਿ ਫਾਈਟ ਹੋਵੇਗੀ, ਸੇਮ ਉਸੇ ਤਰ੍ਹਾਂ ਆਪਾਂ ਨੂੰ ਵੇਖਣ ਨੂੰ ਮਿਲੀ, ਕਿਉਂਕਿ ਲੈਵਲ ਹੀ ਇਹੋ ਜਿਹਾ ਆ। ਤੇ ਆਪਾਂ ਵੀ ਫਿਫਟੀ ਫਿਫਟੀ ਹੀ ਰਵਾਂਗੇ ਅਜੇ, ਕਿਉਂਕਿ ਟ੍ਰੈਂਡ ਡਾਊਨ ਆ, ਇਸ ਕਰਕੇ। ਤੇ ਚੱਲਾਂਗੇ ਛੋਟੇ ਟਾਈਮ ਫਰੇਮ ਤੇ। ਇਹ ਲੈਵਲ ਅਜੇ ਆਪਣੇ ਕਿਸੇ ਕੰਮ ਦਾ ਨਹੀਂ, ਤੇ ਇਹ ਆਪਾਂ ਲੈਵਲ ਲਗਾ ਕੇ ਰੱਖਾਂਗੇ। ਪੰਦਰਾਂ ਮਿੰਟ ਤੇ ਚੱਲਾਂਗੇ ਤੇ ਦੇਖਾਂਗੇ। ਮਾਰਨਿੰਗ ਦੇ ਵਿੱਚ ਮਾਰਕੀਟ ਅੱਜ ਗੈਪ ਡਾਊਨ ਖੁੱਲੀ। ਇੱਥੇ ਇੱਕ ਤੁਹਾਨੂੰ ਆਪਾਂ ਕੀ ਸੀ ਕਿ ਲਗਾ ਕੇ ਦਿੱਤਾ ਸੀ ਕੱਲ੍ਹ ਬ੍ਰੇਕਰ, ਬ੍ਰੇਕਰ ਤੋਂ ਹੀ ਬਾਇੰਗ ਆਈ, ਫਿਰ ਡਿਪ ਆਈ, ਫਿਰ ਬਾਇੰਗ ਆਈ, ਤੇ ਲਾਸਟ ਤੇ ਕੀ ਹੋਇਆ ਕਿ ਜਿਉਂ ਹੀ ਇਸਨੇ ਆਪਣਾ ਕੱਲ੍ਹ ਦੀ ਕਲੋਜ਼ਿੰਗ ਨੂੰ ਬ੍ਰੇਕ ਡਾਊਨ ਕੀਤਾ ਤਾਂ ਸ਼ਾਰਪ ਆਪਾਂ ਨੂੰ ਸੈਲਿੰਗ ਵੇਖਣ ਨੂੰ ਮਿਲੀ। ਇਹੀ ਟ੍ਰੇਡ ਆਪਾਂ ਕੀਤੀ ਸੀ ਪਲਾਨ ਲਾਸਟ ਤੇ, ਜਿਹਦੇ ਵਿੱਚ ਕਾਫੀ ਵਧੀਆ ਪ੍ਰੋਫਿਟ ਆਪਾਂ ਨੂੰ ਸੈਂਸੈਕਸ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਤੇ ਕੱਲ੍ਹ ਮੈਂ ਇਹ ਵੀ ਤੁਹਾਨੂੰ ਡਿਸਕਸ ਕੀਤਾ ਸੀ ਕਿ ਕਲੋਜ਼ਿੰਗ ਇਹਦੇ ਵਿੱਚ ਹੋਣ ਦੇ ਚਾਂਸ ਹੈ, ਇਸੇ ਕਰਕੇ ਆਪਾਂ ਇਹਦੇ ਵਿੱਚ ਪੂਰਾ ਟਾਰਗੇਟ ਨਹੀਂ ਲਿਆ ਸੀ। ਤੇ ਹੁਣ ਜੋ ਆਪਣਾ ਲੈਵਲ ਆ ਛੇ ਸੌ ਤੇਈ ਅਜੇ ਇਸੇ ਤਰ੍ਹਾਂ ਹੀ ਰਹੇਗਾ, ਕੋਈ ਵੀ ਇਹਦੇ ਨਾਲ ਛੇੜਛਾੜ ਆਪਾਂ ਨਹੀਂ ਕਰਾਂਗੇ। ਮਾਰਕੀਟ ਇੱਥੋਂ ਦੋ ਵਾਰੀ ਸਪੋਰਟ ਲੈ ਚੁੱਕੀ ਹੈ, ਠੀਕ ਹੈ। ਤੀਸਰੀ ਵਾਰ ਆਵੇਗੀ ਤਾਂ ਇਹ ਧਿਆਨ ਰੱਖਣਾ ਹੈ ਆਪਾਂ, ਤੀਸਰੀ ਵਾਰ ਆਵੇਗੀ ਤਾਂ ਇੱਥੋਂ ਅਪਸਾਈਡ ਦਾ ਮੂਵ ਫੇਰ ਵੇਖਣ ਨੂੰ ਮਿਲ ਸਕਦਾ ਹੈ, ਠੀਕ ਹੈ। ਇਹ ਚੀਜ਼ ਦਾ ਆਪਾਂ ਧਿਆਨ ਰੱਖਣਾ ਹੈ। ਉਸ ਤੋਂ ਇਲਾਵਾ ਆਹ ਲੈਵਲ ਹੁਣ ਹਟਾ ਦਿੰਦੇ ਹਾਂ, ਇਹ ਆਪਣੇ ਕਿਸੇ ਕੰਮ ਦਾ ਨਹੀਂ। ਅੱਠ ਸੌ ਤੇਰਾਂ ਅਜੇ ਵੀ ਐਵੇਂ ਹੀ ਰਹੇਗਾ। ਤੇ ਜੇ ਆਪਾਂ ਪੰਜ ਮਿੰਟ ਦੇ ਟਾਈਮ ਫਰੇਮ ਤੇ ਦੇਖਾਂਗੇ ਇੱਕ ਵਾਰੀ ਤਾਂ ਇੱਥੇ ਸਟਰਕਚਰ ਵੀ ਸ਼ਿਫਟ ਹੋ ਚੁੱਕਿਆ ਹੈ, ਦੇਖ ਸਕਦੇ ਹੋ ਤੁਸੀਂ, ਸਟਰਕਚਰ ਸ਼ਿਫਟ ਕਰ ਲਿਆ ਮਾਰਕੀਟ ਨੇ, ਠੀਕ ਹੈ। ਸਟਰਕਚਰ ਸ਼ਿਫਟ ਕਰ ਚੁੱਕੀ ਹੈ ਮਾਰਕੀਟ। ਤਾਂ ਇੱਥੋਂ ਫਿਰ ਆਪਾਂ ਬਾਏ ਸਾਈਡ ਲਈ ਹੀ ਜਾਵਾਂਗੇ। ਪਹਿਲਾ ਵਿਊ ਆਪਣਾ ਬਾਏ ਸਾਈਡ ਲਈ ਹੀ ਰਹੇਗਾ ਸ਼ੁੱਕਰਵਾਰ ਨੂੰ ਵੀ, ਠੀਕ ਹੈ। ਸਟਾਪ ਲੋਸ ਇਹ ਜੇ ਹੋਰ ਥੱਲੇ ਆਉਂਦੀ ਆ ਤਾਂ ਇੱਥੇ ਆਪਾਂ ਕੈਂਡਲ ਸਟਿਕ ਵੀ ਹੁਣ ਕੰਮ ਕਰੇਗਾ। ਇੱਥੇ ਕੋਈ ਵੀ ਤੁਹਾਡਾ ਕੈਂਡਲ ਸਟਿਕ ਬਣਦਾ ਪੰਜ ਮਿੰਟ ਤੇ ਤਾਂ ਛੇ ਸੌ ਤੇਈ ਤੋਂ ਤੁਸੀਂ ਬਾਏ ਟਰਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਥੇ ਤੁਸੀਂ ਇੱਕ ਹੋਰ ਲੈਵਲ ਵੀ ਲਗਾ ਸਕਦੇ ਹੋ, ਜਿਹੜਾ ਕਿ ਕੱਲ੍ਹ ਦਾ ਲੋ ਆ, ਅਜੇ ਬ੍ਰੇਕ ਨਹੀਂ ਹੋਇਆ।
ਠੀਕ ਹੈ। ਇਹ ਲੈਵਲ ਅਜੇ ਬ੍ਰੇਕ ਨਹੀਂ ਹੋਇਆ। ਇਹ ਥੱਲੇ ਵਾਸਤੇ ਆਪਾਂ ਬ੍ਰੇਕ ਡਾਊਨ ਤੇ ਜਾਵਾਂਗੇ ਤੇ ਥੱਲੇ ਆਪਣਾ ਟਾਰਗੇਟ ਹੋਵੇਗਾ ਪੰਜ ਸੌ ਉਨੱਤੀ, ਠੀਕ ਹੈ, ਜੇ ਬ੍ਰੇਕ ਡਾਊਨ ਹੁੰਦਾ ਹੈ ਤਾਂ, ਜਿਹਦੇ ਕਿ ਹੱਲੇ ਚਾਂਸ ਆਪਾਂ ਨੂੰ ਘੱਟ ਲੱਗ ਰਿਹਾ ਕਿਉਂਕਿ ਆਹ ਸਟਰਕਚਰ ਸ਼ਿਫਟ ਹੋ ਗਿਆ ਫਿਰ ਇੱਥੇ, ਤੇ ਉਸ ਤੋਂ ਬਾਅਦ ਮਾਰਕੀਟ ਨੇ ਡਿਪ ਵੀ ਦੇ ਦਿੱਤੀ ਹੈ, ਠੀਕ ਹੈ। ਛੋਟਾ ਮੋਟਾ ਗੈਪ ਅਪ ਵੀ ਹੋ ਸਕਦੀ ਹੈ, ਤੇ ਜੇ ਨਹੀਂ ਹੁੰਦੀ ਗੈਪ ਅਪ ਤਾਂ ਆਪਾਂ ਬਾਏ ਲਈ ਪਲਾਨ ਕਰਾਂਗੇ। ਦੋ ਪਲਾਨ ਹੋ ਗਏ, ਜਾਂ ਤਾਂ ਇੱਥੇ ਆ ਕੇ ਕੈਂਡਲ ਸਟਿਕ ਬਣੇ, ਉਸ ਤੋਂ ਇਲਾਵਾ ਓਪਨ ਹੋਣ ਤੇ ਮੈਂ ਬਾਏ ਨਹੀਂ ਕਰਾਂਗਾ, ਓਪਨ ਹੋਣ ਤੇ ਵੇਟ ਕਰਾਂਗੇ ਥੋੜ੍ਹਾ ਜਿਹਾ ਕਿ ਆਪਣਾ ਜਿਹੜਾ ਪ੍ਰੀਮੀਅਮ ਕਿਤੇ ਨਾ ਕਿਤੇ ਕੂਲ ਡਾਊਨ ਹੋਵੇ, ਪ੍ਰੀਮੀਅਮ ਦੇ ਹਿਸਾਬ ਨਾਲ ਵੇਖ ਕੇ ਫਿਰ ਆਪਾਂ ਬਾਏ ਲਈ ਸੋਚਾਂਗੇ ਤੇ ਇਸ ਹਾਈ ਨੂੰ ਆਪਾਂ ਟਾਰਗੇਟ ਕਰਾਂਗੇ। ਬ੍ਰੇਕਆਊਟ ਜਿਹੜਾ ਹੈ ਅੱਠ ਸੌ ਤੇਰਾਂ ਤੋਂ ਉੱਤੇ ਵੇਖਾਂਗੇ, ਇਸ ਤੋਂ ਉੱਤੇ ਬ੍ਰੇਕਆਊਟ ਹੁੰਦਾ ਹੈ ਤਾਂ ਫਿਰ ਸਿੱਧਾ ਆਪਣੇ ਲਈ ਕੀ ਹੈ ਕਿ ਨੌ ਸੌ ਪੰਤਾਲੀ ਦਾ ਟਾਰਗੇਟ ਇੰਟੈਕਟ ਰਹੇਗਾ। ਨੌ ਸੌ ਪੰਤਾਲੀ ਦਾ ਟਾਰਗੇਟ ਜਿਹੜਾ ਓਨਾ ਚਿਰ ਇੰਟੈਕਟ ਰਹੇਗਾ ਜਿੰਨਾ ਚਿਰ ਇਹ ਲੋ ਬ੍ਰੇਕ ਨਹੀਂ ਹੁੰਦਾ, ਓਨਾ ਚਿਰ ਬੁਲਸ ਗਿਵ ਅਪ ਨਹੀਂ ਕਰਨਗੇ, ਠੀਕ ਹੈ। ਇਹ ਚੀਜ਼ ਦਾ ਤੁਸੀਂ ਧਿਆਨ ਦੇਣਾ ਹੈ। ਤੇ ਇਸ ਜਗ੍ਹਾ ਤੇ ਤੁਸੀਂ ਇੱਕ ਛੋਟੀ ਮੋਟੀ ਹੁਣ ਟ੍ਰੈਂਡ ਲਾਈਨ ਵੀ ਬਣਾ ਸਕਦੇ ਹੋ ਜਿਹੜੀ ਕਿ ਤਿੰਨ ਵਾਰੀ ਟੈਸਟਡ ਹੋ ਚੁੱਕੀ ਆ, ਤੇ ਇਸ ਜਗ੍ਹਾ ਤੇ ਟ੍ਰੈਂਡ ਲਾਈਨ ਬਣਾ ਸਕਦੇ ਹੋ ਜੋ ਕਿ ਤਿੰਨ ਵਾਰੀ ਟੈਸਟਡ ਹੋ ਚੁੱਕੀ ਹੈ, ਠੀਕ ਹੈ। ਤੇ ਸੇਫ ਐਂਟਰੀ ਜੇ ਬ੍ਰੇਕਆਊਟ ਤੇ ਕਰਨੀ ਫਿਰ ਇਸ ਲੈਵਲ ਤੋਂ ਉੱਤੇ ਆਪਾਂ ਦੇਖਾਂਗੇ, ਬਾਕੀ ਡਿਪ ਤੇ ਜਿਹੜਾ ਬਾਏ ਉਹ ਇਸ ਜਗ੍ਹਾ ਤੋਂ। ਡਾਊਨ ਸਾਈਡ ਲਈ ਤੁਹਾਨੂੰ ਇਸ ਥੱਲੇ ਤੇ ਓਪਨ ਹੋਣ ਕੇ ਉਸ ਹੋ ਕੇ ਉਸੇ ਵੇਲੇ ਉੱਤੇ ਜਾਂਦੀ ਹੈ ਤੇ ਉੱਤੇ ਕੋਈ ਵੀ ਟ੍ਰੇਡ ਮੈਂ ਨਹੀਂ ਕਰਾਂਗਾ, ਫਿਰ ਆਪਾਂ ਬ੍ਰੇਕਆਊਟ ਵਾਲੀ ਟ੍ਰੇਡ ਫੜਨ ਦੀ ਕੋਸ਼ਿਸ਼ ਕਰਾਂਗੇ। ਬਾਈ ਚਾਂਸ ਗੈਪ ਡਾਊਨ ਖੁੱਲ੍ਹਦੀ ਆ ਤਾਂ ਫਿਰ ਵੀ ਪਹਿਲਾਂ ਆਪਾਂ ਦੇਖਾਂਗੇ ਕਿ ਇਸ ਸਵਿੰਗ ਹਾਈ ਦੇ ਕੋਲ ਆਸ ਆਸ-ਪਾਸ ਆ ਕੇ ਕੀ ਕਰਦੀ ਹੈ, ਠੀਕ ਹੈ। ਬਾਕੀ ਗੈਪ ਡਾਊਨ ਖੁੱਲ੍ਹਣ ਦੇ ਚਾਂਸ ਥੋੜ੍ਹੇ ਜਿਹੇ ਘੱਟ ਲੱਗ ਰਹੇ ਆ, ਜੇ ਖੁੱਲ੍ਹੇਗੀ ਤਾਂ ਦੇਖ ਲਵਾਂਗੇ। ਇਹ ਪਲਾਨ ਰਹੂਗਾ ਆਪਣਾ ਸ਼ੁੱਕਰਵਾਰ ਦੇ ਲਈ, ਤੇ ਹਾਈ ਚਾਂਸ ਇਹੀ ਆ ਕਿ ਆਪਾਂ ਨੇ ਨੂੰ ਅਪਸਾਈਡ ਦਾ ਮੂਵ ਮਿਲੇ ਪਹਿਲਾਂ, ਤੇ ਉਸ ਤੋਂ ਬਾਅਦ ਆ ਸੈਲਿੰਗ ਪ੍ਰੈਸ਼ਰ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦਾ ਆ, ਕਿਉਂਕਿ ਫਾਈਟ ਅਜੇ ਵੀ ਜਾਰੀ ਆ ਜਿੰਨਾ ਚਿਰ ਕੋਈ ਕਲੀਅਰ ਕੱਟ ਟ੍ਰੈਂਡ ਨਹੀਂ ਬਣਦਾ, ਨਾ ਹੀ ਕਿਉਂਕਿ ਥ੍ਰੀ ਕੈਂਡਲਸਟਿਕ ਰੂਲ ਦੇ ਹਿਸਾਬ ਨਾਲ ਡੇ ਟਾਈਮ ਫਰੇਮ ਤੇ ਡਾਊਨ ਆ, ਸਵਿੰਗ ਲੋ ਦੇ ਥੱਲੇ ਮਾਰਕੀਟ ਟ੍ਰੇਡ ਕਰ ਰਹੀ ਆ, ਵੀਕਲੀ ਕਲੋਜ਼ਿੰਗ ਦੇ ਆਸ-ਪਾਸ ਟ੍ਰੇਡ ਕਰ ਰਹੀ ਆ। ਬੁਲਸ ਦੇ ਲਈ ਸਿਰਫ ਇੱਕੋ ਹੋਪ ਆ ਜਿੰਨਾ ਚਿਰ ਆਹ ਲੈਵਲ ਬਚਿਆ ਹੋਇਆ ਹੈ, ਠੀਕ ਹੈ। ਤੇ ਪ੍ਰਾਈਸ ਐਕਸ਼ਨ ਅਪਸਾਈਡ ਦਾ ਕਰਕੇ ਆਪਾਂ ਪਹਿਲਾਂ ਅਪਸਾਈਡ ਦਾ ਵਿਊ ਬਾਰੇ ਸੋਚ ਰਹੇ ਹਾਂ, ਬਾਕੀ ਬ੍ਰੇਕ ਡਾਊਨ ਤੇ ਥੱਲੇ ਤੇ ਇਸ ਰੈਜ਼ਿਸਟੈਂਸ ਕੋਲੋਂ ਸੈਲਿੰਗ ਲਈ ਹੁਣ ਆਪਾਂ ਮਾਰਕੀਟ ਕੰਸੋਲੀਡੇਟ ਕਰਕੇ ਕੋਈ ਰੇਂਜ ਬਣਾਉਂਦੀ ਹੈ ਤਾਂ ਫਿਰ ਹੀ ਸੈਲਿੰਗ ਆਵੇਗੀ, ਜਿਸ ਤਰ੍ਹਾਂ ਕਿ ਅੱਜ ਹੋਇਆ ਸੀ, ਠੀਕ ਹੈ। ਮਿਲਾਂਗੇ ਨੈਕਸਟ ਵੀਡੀਓ 'ਚ, ਧੰਨਵਾਦ।